ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਅਸੀਂ Poshak boutique Mehal Kalan ਤੋਂ। ਅੱਜ ਅਸੀਂ ਕਰਾਂਗੇ ਕਟਿੰਗ ਸਟੇਟ ਸਲਵਾਰ ਦੀ। ਚਲੋ ਕਟਿੰਗ ਸਟਾਰਟ ਕਰਦੇ ਹਾਂ। ਪਹਿਲਾਂ ਚੰਗੀ ਤਰ੍ਹਾਂ ਕੱਪੜੇ ਨੂੰ ਪ੍ਰੈਸ ਕਰਕੇ ਟੇਬਲ ਤੇ ਵਿਛਾ ਲੈਣਾ। ਇਹਨੂੰ ਫੋਲਡ ਕਰ ਲੈਣਾ ਡਬਲ। ਇਹ ਮੇਰਾ 2.5 ਮੀਟਰ ਕੱਪੜਾ, ਬਹੁਤ ਹੀ ਸੋਹਣੀ ਸਲਵਾਰ ਬਣਦੀ ਆ। 2 ਚ ਵੀ ਬਣ ਜਾਂਦੀ ਆ ਤੇ 2.5 ਚ ਵੀ ਬਣ ਜਾਂਦੀ ਆ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਵਿਛਾ ਲਾਂਗੇ। ਪਹਿਲਾਂ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰਾਂਗੇ ਵੀ ਕਿਤੇ ਕੋਈ ਵਲ ਤਾਂ ਨਹੀਂ ਹੈ ਵਿੱਚ। ਚੰਗੀ ਤਰ੍ਹਾਂ ਪ੍ਰੈਸ ਕਰਨ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਸਲਵਾਰ ਦੀ ਲੈਂਥ ਹੈਗੀ ਹੈ 40 ਇੰਚ। 40 ਇੰਚ 'ਚ ਅਸੀਂ 5 ਇੰਚ ਮਾਈਨਸ ਕਰ ਦਾਂਗੇ। 5 ਇੰਚ ਦੀ ਅਸੀਂ ਬੈਲਟ ਲਾਵਾਂਗੇ, 5 ਦੀ ਵੀ ਲਾ ਸਕਦੇ ਆਪਾਂ, 4.5 ਦੀ ਵੀ, ਤੇ 5 ਇੰਚ ਮਾਈਨਸ ਕਰ ਦਾਂਗੇ। ਅਸੀਂ ਹੁਣ ਇਹਦੀ ਕਟਿੰਗ ਕਰਾਂਗੇ। ਉੱਪਰੋਂ ਹਾਫ ਇੰਚ ਕਟਿੰਗ ਕਰ ਦੇਣੀ ਆ, ਜਿੱਥੇ ਆਪਣਾ ਵੱਧ ਘੱਟ ਕੱਪੜਾ ਹੁੰਦਾ। ਹੁਣ ਅਸੀਂ ਇੱਥੋਂ ਲਵਾਂਗੇ, ਆਪਣੀ ਲੰਬਾਈ ਹੈਗੀ ਹੈ 40 ਇੰਚ, ਆਪਾਂ 36 ਇੰਚ ਦੀ ਕਟਾਈ ਕਰਾਂਗੇ। 1 ਇੰਚ ਕੱਪੜਾ ਵਿੱਚ ਸਲਾਈਆਂ ਦੇ ਆ ਜਾਊਗਾ, 35 ਇੰਚ ਰਹਿ ਜਾਊਗਾ ਤੇ 5 ਇੰਚ ਦੀ ਇਹਦੀ ਆਪਾਂ ਬੈਲਟ ਲਾਵਾਂਗੇ। 36 ਇੰਚ ਤੇ ਇੱਥੇ ਲਾਵਾਂਗੇ ਤੇ 36 ਤੇ ਇੱਥੇ ਲਾਵਾਂਗੇ, ਤਾਂ ਕਿ ਆਪਣਾ ਕੱਪੜਾ ਐਨ ਬਰਾਬਰ ਰਹੇ। ਹੁਣ ਆਪਾਂ ਇਹਦੀ ਮੂਹਰੀ ਹੈਗੀ ਆ 6 ਇੰਚ, ਆਪਾਂ 1.5 ਇੰਚ ਜ਼ਿਆਦਾ ਲਵਾਂਗੇ, 7.5 ਦੀ ਕਟਾਈ ਕਰਾਂਗੇ। ਮੂਹਰੀ ਇਹਨਾਂ ਦੀ ਹੈਗੀ ਆ 6 ਇੰਚ, 7.5 ਦੀ ਕਟਾਈ ਕਰਾਂਗੇ। 1.5 ਇੰਚ ਆਪਣਾ ਕੱਪੜਾ ਵਿੱਚ ਆ ਜਾਊਗਾ ਸਲਾਈਆਂ ਦੇ। ਇੱਥੋਂ ਲਵਾਂਗੇ ਆਪਾਂ ਆਸਣ ਇਹਨਾਂ ਦਾ 10 ਇੰਚ ਤੇ, ਇਹਨੂੰ ਆਪਾਂ ਕਰ ਦਾਂਗੇ ਮੈਚ ਇੱਥੋਂ। ਇਹਦੀ ਕਟਿੰਗ ਬਹੁਤ ਹੀ ਸੌਖੇ ਤਰੀਕੇ ਨਾਲ ਕੀਤੀ ਜਾਂਦੀ ਹੈ, ਦੇਖੋ ਤੁਸੀਂ। ਇਹਨੂੰ ਮੈਚ ਕਰ ਦਾਂਗੇ ਇੱਦਾਂ। ਹੁਣ ਅਸੀਂ ਇਹਦੀ ਕਰ ਦਾਂਗੇ ਕਟਿੰਗ।
ਜਿਹੜਾ ਜ਼ਿਆਦਾ ਕੱਪੜੇ ਨੂੰ ਕਟਿੰਗ ਕਰ ਦਾਂਗੇ। ਇੱਥੇ ਆਪਾਂ ਜਿਹੜੇ ਨਿਸ਼ਾਨ ਲਾਏ ਸੀ, ਉੱਪਰੋਂ ਕਟਿੰਗ। ਹਲੋ ਜੀ, ਹੁਣ ਆਪਣੀ ਹੋ ਗਈ ਸਲਵਾਰ ਦੀ ਕਟਿੰਗ। ਹੁਣ ਅਸੀਂ ਕਰਾਂਗੇ ਇਹਦੀ ਬੈਲਟ ਦੀ ਕਟਿੰਗ। ਇਹ 'ਚ ਕੋਈ ਅਸੀਂ ਆਸਣ ਨਹੀਂ ਪਾਵਾਂਗੇ, ਕਿਉਂਕਿ ਪਨਾ ਹੀ ਬਹੁਤ ਜ਼ਿਆਦਾ ਵੱਡਾ ਹੈ ਸਲਵਾਰ ਦਾ। ਇਹਦੀ ਕਰਾਂਗੇ ਹੁਣ ਆਪਾਂ ਬੈਲਟ ਦੀ ਕਟਿੰਗ। ਜਿਹੜਾ ਕੱਪੜਾ ਬਾਕੀ ਬਚਿਆ, ਇਹ 'ਚ ਬੈਲਟ ਕੱਢ ਲਾਂਗੇ। ਬੈਲਟ ਇਹਨਾਂ ਦੀ ਹੈਗੀ ਆ 22 ਇੰਚ ਤਿਆਰ। ਆਪਾਂ 1 ਇੰਚ ਜ਼ਿਆਦਾ ਲਵਾਂਗੇ, ਆਪਾਂ 23 ਦੀ ਕਟਿੰਗ ਕਰਾਂਗੇ, ਕਿਉਂਕਿ ਅੱਧਾ ਇੰਚ ਇੱਥੋਂ ਆ ਜਾਊਗਾ ਤੇ ਅੱਧਾ ਇੱਧਰੋਂ, ਵਿੱਚ ਸਲਾਈਆਂ ਦੇ ਆ ਜਾਣਾ। ਇਹਨਾਂ ਦੀ ਬੈਲਟ 22 ਇੰਚ ਤਿਆਰ ਹੈਗੀ। ਬੈਲਟ ਆਪਾਂ 1 ਇੰਚ ਜ਼ਿਆਦਾ ਕੱਟਣੀ ਆ। ਇੱਥੋਂ ਆਪਾਂ ਲਵਾਂਗੇ 7.5 ਇੰਚ ਚੌੜਾਈ। 8 ਵੀ ਲੈ ਸਕਦੇ ਹੋ ਤੁਸੀਂ, 7.5 ਵੀ ਲੈ ਸਕਦੇ ਹੋ। ਹੁਣ ਆਪਾਂ ਕਰਾਂਗੇ ਇਹਦੀ ਕਟਿੰਗ ਬੈਲਟ ਦੀ। ਆਪਣੀ ਹੋ ਗਈ ਸਲਵਾਰ ਦੀ ਕਟਿੰਗ, ਆ ਹੋ ਗਈ ਇਹਨਾਂ ਦੀ ਬੈਲਟ। ਹਾਂਜੀ, ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ। ਜੇ ਤੁਸੀਂ ਮੇਰੇ ਤੋਂ ਸੋਹਣੇ ਸੋਹਣੇ ਸੂਟ ਜਾਂ ਸਟਿਚ ਕਰਵਾਉਣੇ, ਕੋਈ ਵੀ ਡਿਜ਼ਾਈਨਿੰਗ, ਮਸ਼ੀਨ ਵਰਕ ਜਾਂ ਹੈਂਡ ਵਰਕ ਕੁਝ ਵੀ ਕਰਵਾਉਣਾ, ਤਾਂ ਮੈਂ ਨੀਚੇ ਨੰਬਰ ਮੈਂਸ਼ਨ ਕਰਦੀ ਹਾਂ, ਤੁਸੀਂ ਉੱਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।